ਆ ਰੱਖ ਯਾਰ, ਆ ਕਰੀ, ਆ ਰੱਖ।
ਪੂਰੀ ਫਿਰ ਤੋਂ।
ਇਹ ਬਾਰੀ ਤਾਂ ਟੁੱਟੀ ਉਹਦੀ ਪਰ ਅੜਿਆ।
ਬਾਰੀ ਕਿੱਦਾਂ ਨਾ ਬਾਰੀ ਤੇ ਨਾਲ ਲੱਗੀ ਬਾਰੀ ਹਟੇ ਬਾਅਦ ਤੂੰ ਆਰਾਮ ਨਾਲ ਬਾਰੀ ਥੱਲੇ।
ਥੱਲੇ ਕੋਈ ਸਪੋਰਟ ਨਾ ਦੇ ਦਈਏ ਥੱਲੇ। ਹੌਲੀ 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 ਹੌਲੀ।
ਬੈਕ ਕਰਕੇ ਮੰਗਾਇਓ।
ਵੀਡੀਓ ਬਣਾਓ, ਵੀਡੀਓ।
ਲਿਆਓ ਲਿਆਓ ਆਜੋ।
ਆਵਾ ਮੇਰੇ ਹੱਥ ਮਾੜਾ ਜਿਹਾ।
ਆਰਾਮ, ਇੱਧਰ ਇੱਧਰ ਆ ਜਾਓ।
ਹਾਂ, ਉਧਰ ਤਿਲਕਣ ਬਹੁਤ ਆ ਵੀਰੇ।
ਹੌਲੀ ਹੌਲੀ ਲਾ ਲਾ।
ਇਧਰੋਂ ਲੈ ਜਾਓ ਸਰ, ਇੱਧਰ ਚਿੱਕੜ ਹੈਗਾ।
ਚਿੱਕੜ ਬਹੁਤ ਆ, ਮੈਂ ਤਿਲਕਣ ਵਾਲਾ।
ਇਹਦੇ ਅੰਦਰੋਂ ਲੈ ਜਾਓ ਬਿਨਾਂ ਜੀ, ਹਟੋ।
ਕੋਈ ਨਹੀਂ, ਫੋਨ ਕਰ ਲੈ।
ਆ ਫੋਨ ਦੇ ਦੇ ਇਹਨੂੰ।
ਦੇ ਦਾ ਫੋਨ।
ਪੁੱਛਿਓ ਵਕੀਲ ਸਾਹਿਬ, ਕੱਲਾ ਸੀਗਾ ਕਿ ਕਿਵੇਂ? ਪੁੱਛਿਓ, ਕੱਲਾ ਸੀਗਾ ਕਿਵੇਂ?
ਇਹਦੀ
ਚਲੋ ਲਾ ਯਾਰ, ਗੇਟ ਲਾ ਦੇ।
ਨੰਬਰ ਹੈ ਮਾਲਕ ਦਾ? ਨੰਬਰ ਹੈਗਾ ਮਾਲਕ ਦਾ ਨੰਬਰ ਦੇ।
ਕਰਤਾ ਤੂੰ? ਕਿੱਥੋਂ ਆ ਰਹੀ ਸੀ ਗੱਡੀ?
ਮਾਲਕ ਦਾ ਨੰਬਰ
ਇਹ ਮੁਕਤਸਰ ਦੀ ਸੀਗੀ।
ਕਿੱਥੋਂ ਆ ਰਿਹਾ ਸੀਗਾ?
ਮੈਂ ਇੱਧਰੋਂ ਆ ਰਿਹਾ ਸੀਗਾ ਜੀ, ਇੱਧਰੋਂ ਅੰਮ੍ਰਿਤਸਰ ਤੋਂ ਆਈ ਜਾਂਦਾ ਸੀਗਾ।
ਤੇ ਜਾਣਾ ਮੁਕਤਸਰ ਸੀ, ਇੱਧਰ ਸਿੱਧਾ ਕਾਹਤੋਂ ਲੰਘਿਆ ਤੂੰ?
ਇੱਧਰ ਦੀ ਆ ਸ਼ਾਮਲੀ ਅੱਗੇ ਨਾਲ।
Faridkot ਹੀ ਆਉਣਾ ਸੀਗਾ? ਚੌਲ ਲੱਦੇ ਹੋਏ ਆ। ਮੈਨੂੰ ਦੱਸ ਨੰਬਰ ਕਿੰਨਾ?
ਇਹ ਬਰਾਦਾ ਜੀ, ਉਹ ਫੱਕ ਜੀ ਆ, ਬਰਾਦਾ ਬਰਾਦਾ।
ਨੰਬਰ ਬੋਲਿਓ ਯਾਰ।
ਓਕੇ ਓਕੇ।
ਆ ਨੰਬਰ ਬੇਟੇ ਬੋਲ ਯਾਰ ਕਿੰਨਾ?
ਆ ਤੁਸੀਂ ਦੇਖ ਲਓ ਨੰਬਰ।
ਨੰਬਰ ਬੋਲੀ ਕਿੰਨਾ?
ਦੇਖਣ ਦੋ ਵੀਰੇ ਕਿ
ਭਾਈ ਉੱਥੇ ਕਰ ਲਿਓ ਜੀ।
ਚਲੋ ਜੀ।
ਠੀਕ ਹੈ, ਪਤਾ ਜਾਣ ਦਿਓ।